Prab Bave Bin Sas De Rakhe। Satguru Jagjit Singh ji ਨੇ ਸੰਤ ਬ੍ਰਹਮਾ ਸਿੰਘ ਪਨੇਸਰ ਦੇ ਪੁੱਤਰ ਤਪੇਸ਼ਵਰ ਸਿੰਘ ਦਾ ਕੈਂਸਰ ਕਿਸ ਤਰ੍ਹਾਂ ਠੀਕ ਕੀਤਾ, ਇਹ ਸਾਖੀ ਸੁਣੋ। ਸਤਿਗੁਰੂ ਜੀ ਦਾ ਇਹ ਕੋਤਕ ਸੰਨ ਦੋ ਹਜ਼ਾਰ ਦਾ ਹੈ। ਤਪੇਸ਼ਵਰ ਸਿੰਘ ਦੀ ਸਿਹਤ ਬਹੁਤ ਖਰਾਬ ਹੋ ਗਈ ਤੇ ਖਾਣਾ ਪੀਣਾ ਹੌਲੀ ਹੌਲੀ ਘਟ ਗਿਆ, ਫਿਰ ਬਿਲਕੁਲ ਬੰਦ ਹੋ ਗਿਆ। ਉਹ ਸਿਰਫ ਤਰਲ ਪਦਾਰਥ ਹੀ ਪੀ ਰਹੇ ਸਨ। ਤਪੇਸ਼ਵਰ ਸਿੰਘ ਨੇ ਸਾਰੇ ਟੈਸਟ ਕਰਵਾਏ ਤੇ ਬੜੇ ਇਲਾਜ ਕਰਵਾਏ, ਪਰ ਕੋਈ ਫਰਕ ਨਾ ਪਿਆ। ਉਹਨਾਂ ਦੀ ਹਰ ਦਿਨ ਸਿਹਤ ਖਰਾਬ ਹੋ ਰਹੀ ਸੀ ਤੇ ਰਿਸ਼ਤੇਦਾਰ ਕਹਿਣ ਲੱਗੇ ਕਿ ਇਹ ਹੁਣ ਨਹੀਂ ਬਚਦੇ। ਉਹਨਾਂ ਨੂੰ ਜੰਗਲ ਨਾਲ ਖੂਨ ਆਉਣਾ ਸ਼ੁਰੂ ਹੋ ਗਿਆ ਸੀ ਤੇ ਦੰਦਾਂ ਵਿੱਚੋਂ ਵੀ ਖੂਨ ਰਿਸਣ ਲੱਗ ਪਿਆ ਸੀ। ਅਖੀਰ ਵਿੱਚ ਡਾਕਟਰ ਨੇ ਕਿਹਾ, ਇਹਨਾਂ ਨੂੰ ਅੰਤੜੀਆਂ ਦਾ ਕੈਂਸਰ ਹੈ। ਪਰਿਵਾਰ ਵਾਲੇ ਸਭ ਸੁਣਦੇ ਸਾਰ ਹੀ ਡਰ ਗਏ, ਕਿਉਂਕਿ ਸਭ ਨੂੰ ਇੱਕੋ ਹੀ ਡਰ ਸੀ ਕਿ ਕੈਂਸਰ ਦਾ ਮਰੀਜ਼ ਬਚਦਾ ਨਹੀਂ ਹੈ। ਗੁਰੂ ਤੇਗ ਬਹਾਦਰ ਹਸਪਤਾਲ ਦੀ ਇੱਕ ਲੇਡੀ ਡਾਕਟਰ ਨੇ ਤੇ ਤਪੇਸ਼ਵਰ ਸਿੰਘ ਦੇ ਮੂੰਹ ਤੇ ਹੀ ਕਹਿ ਦਿੱਤਾ ਕਿ ਇਸ ਨੂੰ ਕਿੱਥੇ ਲੈ ਕੇ ਫਿਰ ਰਹੇ ਹੋ, ਇਸ ਨੇ ਤਾਂ ਇੱਕ ਹਫ਼ਤਾ ਨਹੀਂ ਕੱਢਣਾ। ਹੁਣੇ ਹੀ ਛੇ ਸੱਤ ਬੋਤਲਾਂ ਖੂਨ ਦੀਆਂ ਦਾ ਪ੍ਰਬੰਧ ਕਰੋ ਅਤੇ ਮਰੀਜ਼ ਨੂੰ ਦਾਖਲ ਕਰਵਾ ਦਿਓ। ਇਹ ਸੁਣ ਕੇ ਸਭ ਡਰ ਗਏ। ਜਦੋਂ ਡਾਕਟਰਾਂ ਵੱਲੋਂ ਜਵਾਬ ਮਿਲ ਗਿਆ ਤਾਂ ਪਰਿਵਾਰ ਨੂੰ ਸਤਿਗੁਰੂ ਜਗਜੀਤ ਸਿੰਘ ਜੀ ਦਾ ਹੀ ਆਸਰਾ ਸੀ। ਪਰਿਵਾਰ ਵਾਲੇ ਭੈਣੀ ਸਾਹਿਬ ਆਏ ਤੇ ਸੇਵਕ ਰਛਪਾਲ ਸਿੰਘ ਨੂੰ ਸਾਰੀ ਵਾਰਤਾ ਸੁਣਾਈ। ਸੇਵਕ ਰਛਪਾਲ ਸਿੰਘ ਨੇ ਕਿਹਾ, ਮਰੀਜ਼ ਨੂੰ ਗੱਡੀ ਵਿੱਚ ਹੀ ਰਹਿਣ ਦਿਓ, ਅਸੀਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਜ਼ ਕਰਦੇ ਹਾਂ। ਸੱਚੇ ਪਾਤਸ਼ਾਹ ਜੀ ਨੇ ਭਜਨ ਤੇ ਭਗਉਤੀਆਂ ਦੀ ਮਾਲਾ ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕਰਨ ਦਾ ਹੁਕਮ ਕੀਤਾ। ਪਰਿਵਾਰ ਨੇ ਸਤਿਗੁਰੂ ਜੀ ਦਾ ਹੁਕਮ ਮੰਨਿਆ। ਇੱਕ ਦਿਨ ਆਸਾ ਦੀ ਵਾਰ ਤੋਂ ਬਾਅਦ ਤਪੇਸ਼ਵਰ ਸਿੰਘ ਜੀ ਦੀ ਸਿਹਤ ਵਿੱਚ ਇੱਕਦਮ ਬੜੀ ਤਬਦੀਲੀ ਆਈ। ਉਹਨਾਂ ਨੇ ਪਹਿਲਾਂ ਸ਼ਰਦਾਈ ਪੀਤੀ, ਫਿਰ ਲੰਗਰ ਵਿੱਚ ਜਾ ਕੇ ਤਿੰਨ ਪ੍ਰਸ਼ਾਦੇ ਛਕੇ, ਫਿਰ ਚਾਟਾ ਵੀ ਪੀ ਲਿਆ। ਸਭ ਨੂੰ ਭਰੋਸਾ ਹੋ ਗਿਆ ਕਿ ਰੋਗ ਤਾਂ ਸੱਚੇ ਪਾਤਸ਼ਾਹ ਜੀ ਨੇ ਹੁਣੇ ਹੀ ਕੱਟਣਾ ਸ਼ੁਰੂ ਕਰ ਦਿੱਤਾ ਹੈ। ਸੱਚੇ ਪਾਤਸ਼ਾਹ ਜੀ ਦੀ ਕੋਠੀ ਜਾ ਕੇ ਪਰਿਵਾਰ ਵਾਲਿਆਂ ਨੇ ਫਿਰ ਸਤਿਗੁਰੂ ਜੀ ਨੂੰ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਡਾਕਟਰ ਤੁਰੰਤ ਆਪਰੇਸ਼ਨ ਕਰਾਉਣ ਲਈ ਤੇ ਖੂਨ ਚੜਾਉਣ ਲਈ ਕਹਿੰਦੇ ਹਨ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਜਿਸ ਤਰ੍ਹਾਂ ਡਾਕਟਰ ਕਹਿੰਦੇ ਹਨ ਉਸੇ ਤਰ੍ਹਾਂ ਕਰ ਲਵੋ। ਅਗਲੇ ਦਿਨ ਤਪੇਸ਼ਵਰ ਸਿੰਘ ਨੂੰ ਦੀਪਕ ਹਸਪਤਾਲ ਵਿੱਚ ਦਾਖਲ ਕੀਤਾ। ਡਾਕਟਰ ਨੇ ਰਾਤ ਨੂੰ ਪੇਟ ਸਾਫ਼ ਕਰਨ ਲਈ ਦਵਾਈ ਦਿੱਤੀ ਅਤੇ ਦੂਜੇ ਦਿਨ ਆਪਰੇਸ਼ਨ ਵਾਸਤੇ ਤਿਆਰ ਰਹਿਣ ਲਈ ਕਿਹਾ। ਪਰ ਆਪਰੇਸ਼ਨ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਨੇ ਡਾਕਟਰ ਨੂੰ ਸੁਮੱਤ ਬਖਸ਼ੀ। ਡਾਕਟਰ ਨੇ ਕਿਹਾ, ਆਪਰੇਸ਼ਨ ਤੋਂ ਪਹਿਲਾਂ ਇਹਨਾਂ ਦਾ ਇੱਕ ਟੈਸਟ ਸੀ ਐਮ ਸੀ ਹਸਪਤਾਲ ਵਿੱਚੋਂ ਕਰਵਾ ਕੇ ਲਿਆਓ। ਉਸ ਵੇਲੇ ਹਸਪਤਾਲ ਵਿੱਚ ਜਾ ਕੇ ਟੈਸਟ ਕਰਵਾਇਆ ਗਿਆ।
ਡਾਕਟਰ ਨੇ ਕਿਹਾ, ਤੁਹਾਨੂੰ ਕਿਸਨੇ ਕਿਹਾ ਕਿ ਇਹਨਾਂ ਨੂੰ ਕੈਂਸਰ ਹੈ? ਇਹਨਾਂ ਦੀ ਆਂਤੜੀ ਵਿੱਚ ਕੁਝ ਲਾਲੀ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿਸੇ ਨੇ ਹੁਣੇ-ਹੁਣੇ ਖੁਰਚ ਕੇ ਅੰਦਰੋਂ ਕੁਝ ਕੱਢਿਆ ਹੈ। ਇਹ ਕਰਾਮਾਤ ਕਰਨ ਵਾਲੇ ਸਤਿਗੁਰੂ ਜੀ ਤੋਂ ਬਿਨਾਂ ਹੋਰ ਕੌਣ ਹੋ ਸਕਦਾ ਹੈ? ਤਪੇਸ਼ਵਰ ਸਿੰਘ ਦਾ ਉਸ ਤੋਂ ਬਾਅਦ ਹੋਰ ਕੋਈ ਇਲਾਜ ਨਹੀਂ ਹੋਇਆ। ਖੂਨ ਚੜ੍ਹਾਉਣ ਦੀ ਤਾਂ ਲੋੜ ਹੀ ਨਹੀਂ ਪਈ। ਉਸ ਦਿਨ ਤੋਂ ਬਾਅਦ ਤਪੇਸ਼ਵਰ ਸਿੰਘ ਦਾ ਸਾਰਾ ਸਰੀਰ ਪਹਿਲੇ ਦੀ ਤਰ੍ਹਾਂ ਠੀਕ ਹੋ ਗਿਆ। ਜਿਹੜਾ ਇਹ ਕੌਤਕ ਸੁਣੇ ਉਹ ਹੈਰਾਨ ਹੋਵੇ। ਇਹ ਕਰਿਸ਼ਮਾ ਕਰਨ ਵਾਲੇ ਕੇਵਲ ਸਤਿਗੁਰੂ ਜਗਜੀਤ ਸਿੰਘ ਜੀ ਹਨ। ਸਤਿਗੁਰੂ ਜੀ ਨੇ ਗੁਰਬਾਣੀ ਦੀ ਤੁਕ ਪ੍ਰਭ ਭਾਵੇ ਬਿਨ ਸਾਸ ਤੇ ਰਾਖੇ ਵਾਲੀ ਤੁਕ ਸੱਚੀ ਕਰ ਦਿੱਤੀ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।